ਅੱਜ ਤੁਹਾਡੇ ਲਈ ਆ ਸੋਹਣਾ ਸੁਨੱਖਾ, ਠਾਠਾਂ ਮਾਰਦਾ, ਟਾਹਲੀ ਦੇ ਮੁੱਢ ਵਰਗਾ ਮਜ਼ਬੂਤ ਤੇ ਸੋਹਣਾ ਸੁਨੱਖਾ ਵਛੇਰਾ ਲੈ ਕੇ ਆਏ ਆ, far sale, ਵਿਕਾਊ। ਤੇ ਫਿਚਰ ਫੁਚਰ ਤੁਸੀਂ ਆਪ ਵੇਖੀ ਚੱਲਿਓ, ਧੌਣ ਧਾਣ, ਪਿੱਠ ਪੁੜਾ, ਸ਼ਕੀਨ ਪੁਣਾ, ਮਜ਼ਬੂਤ ਪੁਣਾ ਆਪ ਵੇਖੀ ਚੱਲਿਓ ਤੇ ਤੁਹਾਨੂੰ ਡਿਟੇਲ ਮੈਂ ਦੱਸ ਦਿੰਦਾ। ਇਹਦਾ ਨਾਂ ਹੈ ਜੀ ਪਛਾਵਰ, ਦਿਲਬਾਗ ਰਣੀਏ ਵਾਲੇ ਦਾ ਇਹ ਪੁੱਤ ਹੈ। ਮਾਂ ਵਾਲੇ ਪਾਸਿਓਂ ਮਾਂ ਹੈਗੀ ਹੈ ਗੋਲਡਨ ਸਟਾਰ ਦੀ ਧੀ। ਉਮਰ ਬਾਈ ਹੁਣਾਂ ਦੱਸੀ 28 ਮਹੀਨੇ ਤੇ ਕਾਲਦੇਵ ਘੋੜਾ ਜਿਹੜਾ ਜੱਸੇ ਕਾਲੀ ਵਾਲੇ ਕੋਲ ਹੈ, ਜਿਹੜਾ ਆਪਾਂ ਫਿਲਮਾਇਆ ਵੀ ਹੈ, ਉਹ ਘੋੜਾ ਮਾਂ ਵਾਲੇ ਪਾਸਿਓਂ ਇਹਦਾ ਸਕਾ ਭਰਾ ਹੈ ਤੇ 64 ਇੰਚ ਇਸ ਟਾਈਮ ਬਾਈਆਂ ਦੇ ਦੱਸੇ ਮੁਤਾਬਕ ਹਾਈਟ ਹੈ ਤੇ ਬਾਕੀ far sale ਹੈ। ਭਾਈ, ਕਿਸੇ ਵੀ ਭਰਾ ਦਾ ਇਰਾਦਾ ਹੈਗਾ ਵੀ ਚੰਗਾ ਸਾਹਣ ਘੋੜਾ ਬਈ ਮਾਰਵਾੜੀ ਦੇ ਵਿੱਚ ਲੈਣਾ ਹੈ, ਚੰਗੀ ਲਾਈਨ ਲੈਣੀ ਹੈ, ਚੰਗੀ ਬਿਊਟੀ ਲੈਣੀ ਹੈ, ਮਜ਼ਬੂਤ ਪੁਣਾ ਲੈਣਾ ਹੈ ਤੇ ਦੋਵੇਂ ਪਾਸਿਓਂ ਖਾਨਦਾਨ, ਮਾਂ ਵਾਲੇ ਪਾਸਿਓਂ ਵੀ ਤੇ ਪਿਓ ਵਾਲੇ ਪਾਸਿਓਂ ਵੀ ਬਹੁਤ ਧਾਕੜ ਹੈ। ਨੰਬਰ ਮੈਂ ਦੇਤਾ ਵੀਰ ਦਾ, ਸੰਪਰਕ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਧੰਨਵਾਦ।